ਬਰਾੜ ਜੈਸੀ ਦੀ ਲਿਖੀ ਹੋਈ ਕਿਤਾਬ ਇੱਜ਼ਤਦਾਰ ਘਰਾਂ ਦੀਆਂ ਕੁੜੀਆਂ। ਲੋਰ। ਮਾਂ ਰੋਜ਼ ਸਵੇਰੇ ਨਹਾ ਕੇ ਪਾਠ ਕਰਦੀ। ਮੈਂ ਜਲਦੀ ਉੱਠ ਜਾਂਦੀ ਤਾਂ ਜੋ ਪਾਠ ਕਰਦੀ ਮਾਂ ਨੂੰ ਦੇਖ ਸਕਾਂ। ਕਮਰਾ Sukoon ਨਾਲ ਭਰ ਜਾਂਦਾ ਤੇ ਮੇਰਾ ਅੰਦਰ ਵੀ। ਉਹ ਪਾਠ ਕਰਦੀ ਬਹੁਤ ਝੂਲਦੀ। ਦਾਦੀ ਆਖਦੀ ਹੁੰਦੀ ਸੀ, ਬੈਠ ਕੇ ਝੂਲਣਾ ਮਾੜਾ ਹੁੰਦਾ ਹੈ, ਪਰ ਮਾਂ ਕਰਕੇ ਕਦੇ ਕੁਛ ਮਾੜਾ ਨਹੀਂ ਹੋਇਆ, ਸਗੋਂ ਘਰ ਬਰਕਤ ਹੀ ਪਈ ਹੈ। ਉਹਨੇ ਪਾਠ ਕਰਨਾ ਕਦੀ ਨਹੀਂ ਖੁੰਝਾਇਆ। ਛਿੱਕ ਮਾਰਦਿਆਂ ਮਾਰਦਿਆਂ ਵਾਹਿਗੁਰੂ ਆਖਣਾ ਨਾ ਭੁੱਲਦੀ। ਮੇਰਾ ਪੇਪਰ ਹੁੰਦਾ ਜਦ, ਉਹ ਕਿੰਨਾ ਚਿਰ ਬਾਬਾ ਜੀ ਨਾਲ ਗਿਟਮਿਟ ਕਰਦੀ ਰਹਿੰਦੀ। ਉਹਦੀਆਂ ਅਰਦਾਸਾਂ ਹੁਣ ਤੱਕ ਪ੍ਰਵਾਨ ਚੜ੍ਹੀਆਂ ਨੇ। ਮੁੱਕਦੀ ਗੱਲ, ਪਾਠ ਕਰਦਿਆਂ ਝੂਲਣਾ ਬੁਰਾ ਨਹੀਂ ਹੁੰਦਾ। ਸੰਗੀਤ ਦੀ ਧੁਨ ਤੇ ਜੇ ਨੱਚਿਆ ਜਾ ਸਕਦਾ ਤਾਂ ਪਾਠ ਕਰਦਿਆਂ ਝੂਲਿਆ ਕਿਉਂ ਨਹੀਂ ਜਾ ਸਕਦਾ? ਗੱਲ ਤਾਂ ਲੋਰ ਤੇ ਆ ਨਿਬੜਦੀ ਹੈ। ਲੋਰ ਸਿੱਧਤ ਤੇ ਦੇ ਪੂਰਿਆਂ ਹੋਣ ਤੇ ਜਨਮਾਂਦੀ ਹੈ। ਧੰਨਵਾਦ।